ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਆ ਜੀ ਜੋ ਕੱਲ ਦੀ ਸੰਗਤ ਲੱਗੀ ਆ ਇੱਥੇ, ਬੜਾ ਹੀ ਸਹਿਯੋਗ ਰਿਹਾ ਸੰਪਰਦਾਵਾਂ ਦਾ, ਬਾਬਾ ਸੁੱਖਾ ਸਿੰਘ ਜੀ। ਤੇ ਦੇਖੋ ਸਾਰੀ ਸੰਗਤ ਅੱਜ ਜਿਹੜੀ ਬੜੀ ਦੂਰਾਂ ਦੂਰਾਂ ਤੋਂ ਆਈ ਆ, ਅਟਾਰੀ ਬਾਰਡਰ ਤੋਂ, ਹੋਰ ਵੀ ਦੂਰੋਂ ਨੇੜਿਓਂ ਬਾਈ ਜੀ ਦੇਖ ਸਕਦੇ ਆ। ਤੇ ਮਸ਼ੀਨਾਂ ਚੱਲ ਰਹੀਆਂ ਤੇ ਸੇਵਾ ਬਾਈ ਜੀ ਚੱਲ ਰਹੀ ਆ ਪੂਰੇ ਜੋਰਾਂ ਸ਼ੋਰਾਂ ਦੇ ਨਾਲ। ਬਾਕੀ ਆ ਜਾਓ, ਤੁਹਾਨੂੰ ਦਿਖਾਉਣੇ ਆ। ਹੋਰ ਜੋ ਦਿਓ ਤੇ ਕੀ ਹਾਲਾਤ ਆ ਅੱਜ ਦੇ। ਸਤਿ ਸ਼੍ਰੀ ਅਕਾਲ ਜੀ। ਤੇ ਵੇਖੋ ਮਸ਼ੀਨਾਂ, JCB ਸਾਰੇ। ਆਜੋ ਤੁਹਾਨੂੰ ਉਹ ਵੀ ਜਗ੍ਹਾ ਦਿਖਾ ਦਈਏ ਬਾਈ ਜੀ, ਜਿੱਥੇ ਕੱਲ ਸੰਗਤਾਂ ਵੇਖੋ ਪੂਰੇ ਜੋਰਾਂ ਸ਼ੋਰਾਂ ਨਾਲ ਕੱਲ ਦੀਆਂ ਲੱਗੀਆਂ ਹੋਈਆਂ ਜੀ। ਤੇ ਦੇਖ ਸਕਦੇ ਆ ਤੁਸੀਂ ਜਿਹੜਾ ਪਾਣੀ ਦਾ ਪੂਰਾ ਜ਼ੋਰ ਅਜੇ ਵੀ ਚੱਲ ਰਿਹਾ ਜੀ, ਤੇ ਪਰ ਅੱਗੇ ਨਾਲੋਂ ਕੁਝ ਕੰਟਰੋਲ ਆ। ਤੇ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ ਜੀ, ਕੀ ਸਥਿਤੀ ਆ, ਦਿਓ ਥੋੜੀ ਜਿਹੀ ਜਾਣਕਾਰੀ।
ਸਥਿਤੀ ਸੰਗਤ ਦੇ ਸਹਿਯੋਗ ਨਾਲ ਕੰਟਰੋਲ ਆ ਜੀ। ਵਾਹਿਗੁਰੂ ਦੀ ਮਿਹਰ ਨਾਲ, ਬਾਬਾ ਜੀ ਸੰਪਰਦਾਇ ਸਰਹਾਲੀ ਵਾਲਿਆਂ ਦੇ ਸਹਿਯੋਗ ਨਾਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਕੰਟਰੋਲ ਹੈ ਜੀ। ਬਾਬਾ ਮਿਹਰ ਰੱਖੇ, ਕੱਲ ਨਾਲੋਂ ਹਾਲਤ ਕੁਝ ਬਿਹਤਰ ਹੈ, ਕਿਉਂਕਿ ਤੋੜੇ ਲੱਗਣ ਨਾਲ ਚਾਹੇ ਜੋ ਸੰਗਤ ਜਿਵੇਂ ਸੇਵਾ ਤੇ ਲੱਗੀ ਹੈ, ਉਹਦੇ ਨਾਲ ਕਾਫੀ ਪਾਣੀ ਦਾ ਵੀ ਥੋੜਾ ਜਿਹਾ ਪ੍ਰਭਾਵ ਘਟਿਆ ਹੈ। ਫੁੱਟ 1.5 ਫੁੱਟ ਪਾਣੀ ਲੱਥਾ, ਪਰ ਇਹ ਹੈ ਵੀ ਪਾਣੀ ਜਿੰਨਾ ਚਿਰ ਵਗਦਾ, ਓਨਾ ਚਿਰ ਖਤਰੇ ਦੀ ਘੰਟੀ ਐਂ ਹੀ ਰਹਿਣੀ ਹੈ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਪਾਣੀ ਦਾ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਹਦੇ ਨਾਲ ਜੇ ਕਹਿ ਦਈਏ ਵੀ ਇਹ ਗੱਲ ਖਤਮ ਹੋ ਗਈ ਹੈ, ਫੇਰ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਪਾਣੀ ਦਾ ਨੁਕਸਾਨ ਕਿਸੇ ਵੇਲੇ ਵੀ ਹੋ ਸਕਦਾ। ਜਿੰਨਾ ਚਿਰ ਪਾਣੀ ਪੂਰੀ ਤਰ੍ਹਾਂ ਥੱਲੇ ਅੰਦਰ ਨਹੀਂ ਜਾਂਦਾ ਦਰਿਆ ਦੇ, ਓਨਾ ਚਿਰ ਤੱਕ ਸੰਗਤ ਨੂੰ ਭਰਨੀ ਪਵੇਗੀ।
ਬਿਲਕੁਲ ਜੀ। ਬਿਲਕੁਲ ਵੀ ਜਾਗਦੇ ਰਹਿਣਾ ਪਊਗਾ ਜੀ।
ਜਾਗਦੇ ਰਹਿਣਾ ਪਊਗਾ।
ਬਿਲਕੁਲ ਜੀ।
ਪਾਣੀ ਵਹਿੰਦਾ, ਓਨੇ ਦਿਨ ਤਾਂ ਇਹ ਜਿਉਂ ਦਾ ਤਿਉਂ ਹੀ ਹੈ ਜੀ।
ਤਿਉਂ ਦਾ ਤਿਉਂ ਹੀ ਹੈ ਜੀ। ਬੜੀ ਵਧੀਆ ਗੱਲ ਜੀ ਪ੍ਰਧਾਨ ਸਾਹਿਬ।
ਅਸੀਂ ਬਾਕੀ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਬਾਬਾ ਸੁੱਖਾ ਹੋਣਾਂ ਦੇ, ਜਿਨ੍ਹਾਂ ਨੇ ਇਹ ਸੰਕਟ ਦੀ ਘੜੀ ਦੇ ਵਿੱਚ ਸਾਥ ਦਿੱਤਾ ਹੈ। ਜੈ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਹੋਣਾਂ ਦਾ ਸੰਪਰਦਾਇ, ਉਹ ਵੀ ਇੱਥੇ ਆਏ ਸੀ। ਬਾਕੀ ਵੀ ਸਮੂਹ ਇਲਾਕਾ ਨਿਵਾਸੀ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੁਝ ਹੋਇਆ ਹੈ। ਬਾਕੀ ਤੁਹਾਨੂੰ ਜ਼ਿਆਦਾ ਪਤਾ ਹੀ ਹੈ ਜੀ।
ਬਿਲਕੁਲ ਜੀ। ਧੰਨਵਾਦ ਜੀ ਫਤਿਹ, ਧੰਨਵਾਦ ਜੀ। ਵੇਖ ਸਕਦੇ ਆ ਤੁਸੀਂ ਇੱਧਰ ਵੀ ਬਾਈ ਜੀ ਕੀ ਗੱਲਬਾਤ। ਪ੍ਰਸ਼ਾਸਨ ਵੀ ਪਹੁੰਚਾ ਜੀ ਮੌਕੇ ਤੇ, ਦੇਖ ਸਕਦੇ ਆ ਪੂਰਾ ਜਾਇਜ਼ਾ ਲਿਆ ਜਾ ਰਿਹਾ ਜੀ। ਤੇ ਜਿਹੜੇ ਤੋੜੇ ਆ ਜੀ, ਦੇਖ ਸਕਦੇ ਆ ਕਿੰਨੇ ਕਿੰਨੇ, ਕਾਫੀ ਠੇਕੇਦਾਰ ਸਾਹਿਬ
ਆ ਗਏ, ਆ ਗਏ, ਸਹੀ ਆ।
ਜਿਹੜੀਆਂ ਅਜੇ ਵੀ ਬਾਈ ਜੀ ਮੌਜੂਦ ਆ ਜੀ।
ਹੁਣ ਆਪਣਾ 30 31 ਬੈਗ ਸੀਗੇ, ਉਹ ਭਰਵਾ ਕੇ ਫਿਰ ਬੰਦ ਕਰਵਾ ਲਏ। ਹਨਾ?
ਦੇਖੋ ਸਰ, ਇਹ ਸਰ ਬਾਬਾ ਜੀ ਦਾ ਸਾਰਾ ਪ੍ਰਬੰਧ ਕਰਦਾ ਜੀ, ਜਨਰੇਟਰ ਦਾ ਪ੍ਰਬੰਧ ਕਰਦਾ ਜੀ। ਉਹ ਬਾਬਾ ਜੀ ਦਾ ਪ੍ਰਬੰਧ ਕਰਦਾ। ਇਹ ਬਾਬਾ ਜੀ ਨੇ ਕੱਲ ਜਿਨ੍ਹਾਂ ਨੇ ਕੰਟਰੋਲ ਕਰ ਲਿਆ ਜੀ।
ਇਹ ਕੱਲ ਅਸੀਂ ਮਾੜਾ ਮੋਟਾ ਜਿੰਨਾ
ਤੁਹਾਡਾ।
ਤੁਹਾਡਾ ਬਹੁਤ ਵੱਡਾ ਸਹਿਯੋਗ ਹੈ ਜੀ।
ਹਾਂ, ਜਿੰਨਾ
ਜੀ, ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਰਿਹਾ ਰਾਤ ਪਲ ਪਲ ਤੇ ਜੀ। ਵੱਡੀ ਗਿਣਤੀ 'ਚ ਸੰਗਤਾਂ ਵੇਖੋ ਜੀ ਲੱਗੀਆਂ ਹੋਈਆਂ ਤੇ ਪੂਰਾ ਨਿਗਰਾਨੀ ਬਾਈ ਜੀ, ਪਟਵਾਰੀ ਸਾਹਿਬ ਜੋ ਵੀ।
ਕਰਕੇ ਦੱਸਣਾ ਜੀ SHO ਸਾਹਿਬ ਨੂੰ ਵੀ ਤੇ ਮੈਨੂੰ। ਨਹੀਂ, ਤੁਹਾਨੂੰ ਦੱਸ ਦਊਗੇ। He will inform.
ਦੇਖੋ ਜੀ।
ਸਵੇਰੇ ਸਵੇਰੇ ਮੈਂ ਡੇਟ ਸੁਣਨਾ ਚਾਹੀਦਾ।
ਸਰ, SHO ਸਾਹਿਬ ਵੀ ਸਾਡੇ ਪੁਰਾਣੇ ਮਿੱਤਰ ਨੇ ਜੀ, ਇਹ ਹੌਲਦਾਰ ਵੀ ਰਹੇ ਨੇ।
ਪੂਰੀ ਪ੍ਰਸ਼ਾਸਨ ਦੀ ਨਿਗਰਾਨੀ ਆ ਜੀ, ਪੂਰੀ ਰਾਤ ਨੂੰ, ਦਿਨ ਰਾਤ ਕਿਤੇ ਵੀ ਕੋਈ ਗੱਲਬਾਤ ਹੁੰਦੀ ਆ ਬਾਈ ਜੀ ਤੇ ਪ੍ਰਸ਼ਾਸਨ ਦੇ ਅਧਿਕਾਰੀ ਪੂਰੀ ਬਣਾ ਕੇ ਚੱਲ ਰਹੇ ਆ ਜੀ, ਗਰੁੱਪ ਬਣਾ ਕੇ।
ਚਲੋ ਸਾਰਾ ਹੀ ਬਾਬਾ ਜੀ, ਬਾਬਾ ਜੀ ਨੂੰ ਆਵਾਜ਼ ਮਾਰੋ। ਕੋਈ ਨਹੀਂ, ਇੱਧਰ ਮਿਲ ਲੈਂਦੇ ਬਾਬਾ ਜੀ।
ਤੇ ਦੇਖ ਸਕਦੇ ਆ ਸੰਗਤਾਂ ਨੂੰ ਜੀ।
ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ।
ਦੇਖੋ ਜੀ ਸਾਰੇ ਵੀਰ, ਕਿਆ ਬਾਤਾਂ ਜੀ। ਤੇ ਐਨੂੰ ਬਾਈ ਜੀ ਸੇਵਾਦਾਰ ਕੇਰਾਂ ਵੇਖੋ ਲੱਗੇ ਹੋਏ ਆ ਜੀ, ਕੇਰਾਂ ਵੱਡੇ ਵੱਡੇ ਜਿਹੜੀ ਜਗ੍ਹਾ ਤੇ ਢਾਹ ਲੱਗੀ ਸੀ ਜੀ, ਉਹ ਸਾਈਡ ਤੇ ਸੇਵਾ ਚੱਲ ਰਹੀ ਹੈ ਜੀ। ਤੇ ਬੜਾ ਤਗੜਾ ਉਪਰਾਲਾ ਸੰਗਤਾਂ ਦਾ ਜੀ। ਲਾਗੇ ਆ ਗਿਆ ਜੀ। ਤੇ ਵੇਖੋ ਸੰਗਤ ਅਜੇ ਵੀ ਬਾਈ ਜੀ ਸਭਰਾਵਾਂ ਦੀ ਡਟੀ ਹੋਈ ਆ। ਹੋਰ ਵੀ ਨੇੜੇ ਤੇੜੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਸੇਵਾ ਨਿਭਾ ਰਹੀਆਂ। ਵੇਖੋ ਕਿੱਡੇ ਕਿੱਡੇ ਬੰਨ੍ਹ ਗਏ, ਐਂ ਦੀ ਹੋਣਾ ਉੱਤੋਂ ਦੀ। ਤੇ ਸ਼ੇਅਰ ਕਰੋ ਵੀਡੀਓ, ਸ਼ੇਅਰ ਕਰੀ ਚਲੋ ਵੀਡੀਓ ਵੱਧ ਤੋਂ ਵੱਧ ਜੀ। ਬਹੁਤ ਵੱਡਾ ਯੋਗਦਾਨ ਹੈ ਸੰਗਤਾਂ ਦਾ, ਸਾਰੇ ਵੀਰ ਆਪੋ ਆਪਣਾ ਸਹਿਯੋਗ ਦੇ ਰਹੇ ਆ ਜੀ। ਤੇ ਬਾਕੀ ਆ ਜਾਓ, ਇਸ ਜਗ੍ਹਾ ਤੋਂ ਬੰਨ੍ਹ ਟੁੱਟਣ ਲੱਗਾ ਸੀ ਤੇ ਦਰਿਆ ਦਾ ਬਾਕੀ ਕਹਿਰ ਤੁਸੀਂ ਕੁਛ ਪਹਿਲਾਂ ਨਾਲੋਂ ਥੋੜ੍ਹਾ ਜਿਹਾ, ਬਾਕੀ ਅਜੇ ਵੀ ਪੂਰਾ ਠਾਠਾਂ ਮਾਰ ਰਿਹਾ ਜੀ। ਬਹੁਤ ਵੇਖੋ ਯੋਧੇ ਜਿਹੜੇ ਲੱਗੇ ਆ, ਸੇਵਾਦਾਰ ਡਟੇ ਹੋਏ ਆ ਸਾਰੇ। ਵੇਖੋ ਜਾਗਦੀਆਂ ਜ਼ਮੀਰਾਂ, ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਵੀ ਹੈਗੀਆਂ, ਜ਼ਮੀਰਾਂ ਹੈਗੀਆਂ ਜੀ। ਜ਼ਮੀਰਾਂ ਵਾਲੇ ਲੋਕ ਅੱਜ ਵੀ ਸੇਵਾ ਕਰ ਰਹੇ ਆ ਜੀ। ਠੀਕ ਆ ਜੀ, ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ।